ਤੁਹਾਨੂੰ ਹੁਣੇ ਹੀ ਸੁਣਾਉਣਾ ਚਾਹੁੰਦਾ।
ਪਾਰਸਲ ਕੰਟੀਨਿਊਟੀ ਕਿਉਂ ਤੋੜੀ? ਡਿਵੈਲਪਡ ਕਾਲੋਨੀ, ਰੈਜ਼ੀਡੈਂਸ਼ੀਅਲ ਕਾਲੋਨੀ, ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆਹ ਜਿਹੜੀ ਨੀਲੇ ਵਾਲੀ ਹੈ, ਇਹ ਐਕਵਾਇਰ ਕਰ ਲਈ ਸਾਰੀ। ਇਹਦਾ ਕਾਰਨ ਤਾਂ ਦੱਸ ਦਿਓ ਕੀ ਹੈ?
ਸੋ ਜਿਹੜੀ 63 ਆ, ਜਿਹੜੀ ਗੱਲ ਕੀਤੀ ਗਈ ਆ ਮਸਤੀਲਾਂ ਦੋਨਾਂ ਦੀ, ਇਹ ਜ਼ਮੀਨਾਂ ਅਪਰੂਵਡ ਕਾਲੋਨੀ ਦੇ ਵਿੱਚ ਨੇ, ਜਿਹਦੇ ਆ ਲਾਇਸੈਂਸ ਮੇਰੇ ਕੋਲ ਪਏ ਨੇ ਅਤੇ ਰੇਰਾ ਨੰਬਰ ਵੀ ਇਹਨਾਂ ਦੇ ਆਏ ਹੋਏ ਨੇ। ਆਹ ਲਾਇਸੈਂਸ ਨੇ ਇਹ ਕਾਲੋਨੀ ਦੇ, ਇਹਦੇ ਰੇਰਾ ਨੰਬਰ ਵੀ ਆਏ ਆ। ਹੁਣ ਅਪਰੂਵਡ ਨੂੰ ਤਾਂ ਉਹਦੇ ਵਿੱਚ ਨਹੀਂ ਲਿਆ ਜਾ ਸਕਦਾ। ਇੱਕ ਹੋਰ ਗੱਲ ਕੀਤੀ ਗਈ ਆ, ਦੋ ਮਸਤੀਲਾਂ ਨੇ ਜਿਹੜੀਆਂ 71 ਨੰਬਰ ਮਸਤੀਲ ਤੇ 8 ਨੰਬਰ ਮਸਤੀਲ, ਇਹਦੀਆਂ ਫਰਦਾਂ ਪਈਆਂ ਨੇ। ਆਹ ਦੇਖ ਲਓ ਤੁਸੀਂ ਵੀ ਇਹ ਕਿਹਦੀਆਂ ਜ਼ਮੀਨਾਂ ਨੇ। ਇਹ ਸਾਰੀਆਂ ਫਰਦਾਂ ਨੇ ਵੀ ਮੇਰੀ ਜ਼ਮੀਨ ਹੈ ਕੋਈ? ਜਿਹੜੀਆਂ ਛੱਡੀਆਂ ਹੋਈਆਂ ਨੇ, ਮੇਰੀਆਂ ਜ਼ਮੀਨਾਂ ਨੇ, ਦੇਖੋ।